Canada study visa ਦੀ ਗੱਲ ਕਰਨ ਜਾ ਰਹੇ ਹਾਂ। ਸਟੂਡੈਂਟਸ ਨੂੰ ਕੋਰਸਸ ਨੂੰ ਲੈ ਕੇ ਅੱਜ ਕੁਝ ਅਜਿਹੀਆਂ ਆਪਸ਼ਨਸ ਦੱਸਣ ਜਾ ਰਹੇ ਹਾਂ ਜਿਸ ਦੇ ਨਾਲ ਤੁਹਾਡਾ Canada study visa ਦੇ ਨਾਲ ਫਿਊਚਰ ਜਿਹੜਾ ਹੈ ਬ੍ਰਾਈਟ ਹੋਣ ਹੀ ਵਾਲਾ ਹੈ, ਕਿਉਂਕਿ ਅਸੀਂ ਕੋਰਸਿਸ ਅਜਿਹੇ ਦੱਸਣ ਜਾ ਰਹੇ ਹਾਂ ਜਿਸ ਦੀ ਅੱਗੋਂ ਬਹੁਤ ਡਿਮਾਂਡ ਰਹਿਣ ਵਾਲੀ ਹੈ, ਤੁਹਾਨੂੰ ਚੰਗੀਆਂ ਜੌਬ ਆਪਸ਼ਨਸ ਮਿਲਣਗੀਆਂ। ਅੱਜ ਦੇ ਸਮੇਂ ਵਿੱਚ ਇਹੀ ਸਵਾਲ ਬਹੁਤ ਆ ਰਹੇ ਨੇ ਕਿ ਜੌਬ ਨੂੰ ਲੈ ਕੇ ਸਵਾਲ ਬਣਿਆ ਹੋਇਆ, ਪਰ ਜੇ ਤੁਸੀਂ ਅਜਿਹੇ ਚੰਗੇ ਕੋਰਸਿਸ ਦੇ ਨਾਲ ਅੱਗੇ ਵਧੋ ਜਿਹੜੇ ਡਿਮਾਂਡ ਦੇ ਵਿੱਚ ਹੈ, ਜਿੱਥੇ ਤੁਹਾਨੂੰ ਜੌਬ ਦੇ ਜੌਬ ਨੂੰ ਲੈ ਕੇ ਅੱਛੀ ਆਪਸ਼ਨਸ ਮਿਲਣ ਵਾਲੀਆਂ ਨੇ, ਉਹਨਾਂ ਸਟੂਡੈਂਟਸ ਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਉਣ ਵਾਲੀ ਹੈ। ਸੋ ਇਸ ਲਈ ਧਿਆਨ ਨਾਲ ਜ਼ਰੂਰ ਸੁਣਨਾ ਔਰ ਵੇਖਣਾ ਅੱਜ ਦੀ ਵੀਡੀਓ, ਆਪਣੇ ਫਰੈਂਡਸ ਦੇ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਜਿਹੜੇ ਵੀ ਤੁਹਾਡੇ ਫਰੈਂਡਸ Canada study visa ਬਾਰੇ ਸੋਚ ਰਹੇ ਨੇ ਜਾਂ ਅਪਲਾਈ ਕਰਨ ਵਾਲੇ ਨੇ। ਸਵਾਗਤ ਹੈ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
So ma'am, Canada study visa ਦੀ ਜਦ ਵੀ ਆਪਾਂ ਗੱਲ ਕਰਦੇ ਹਾਂ ਤਾਂ ਦੇਖੋ ਅੱਜ ਕੱਲ ਸਟੂਡੈਂਟਸ jobs ਨੂੰ ਲੈ ਕੇ ਬੜੇ ਸਵਾਲ ਹੁੰਦੇ ਆ, ਪਰ ਕੁਝ ਅਜਿਹੇ ਕੋਰਸਿਸ ਮੈਂ ਜ਼ਰੂਰ ਤੁਹਾਡੇ ਤੋਂ ਅੱਜ ਜਾਣਨਾ ਚਾਹਾਂਗੀ। ਸਟੂਡੈਂਟ ਅਗਰ ਸਿਲੈਕਟ ਕਰਦਾ, ਉਹ ਕੋਰਸਿਸ ਦੇ ਨਾਲ ਅੱਗੇ ਵਧਦਾ ਹੈ, ਤਾਂ ਉਸ ਨੂੰ ਕੱਲ ਨੂੰ ਜੋ ਹੈ Canada ਪਹੁੰਚ ਕੇ ਵੀ ਜੌਬ ਆਪਸ਼ਨਸ ਬਹੁਤ ਅੱਛੀਆਂ ਮਿਲ ਸਕਦੀਆਂ ਨੇ। ਕੀ ਅਜਿਹੇ ਕੋਰਸ ਹੈ ਜੋ ਸਟੂਡੈਂਟਸ ਧਿਆਨ ਵਿੱਚ ਰੱਖਣ ਤੇ ਉਹਦੇ ਨਾਲ ਅਪਲਾਈ ਕਰਨ?
ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸੂੰਗੀ।
ਜੀ।
ਅੱਜ ਆਪਾਂ ਕੁਝ colleges ਦੀ ਔਰ ਕੁਝ ਸਟੇਟਸ ਦੀ ਗੱਲ ਕਰ ਲੈਂਦੇ ਹਾਂ।
ਜੀ।
ਠੀਕ ਹੈ, ਆਪਾਂ ਆਉਂਦੇ ਹਾਂ Ontario ਦੇ ਵਿੱਚ। ਮੈਂ ਕਾਫੀ ਰਿਸਰਚ ਕਰਕੇ ਬੱਚਿਆਂ ਵਾਸਤੇ ਬਣਾਉਂਦੀ ਹਾਂ ਕਿ ਜਿਸ ਤੋਂ ਇਹਨਾਂ ਨੂੰ ਪ੍ਰੋਬਲਮ ਨਾ ਆਏ।
ਜੀ।
ਹੁਣ Ontario ਦੇ ਵਿੱਚ ਜੌਬ ਓਪਰਚੁਨਿਟੀਜ਼, ਰਾਈਟ?
ਹੂੰ
ਪਹਿਲੇ ਤਾਂ ਮੈਂ ਗੱਲ ਕਰਦੀ ਹਾਂ Ontario ਦੇ ਵਿੱਚ ਇਸ ਟਾਈਮ ਨਾਇਗਰਾ university, ਉਹਦੇ ਜਿਹੜੇ ਕੋਰਸਿਸ ਅਵੇਲੇਬਲ ਸੈਪਟੈਂਬਰ ਦੇ ਵਾਸਤੇ।
ਜੀ। ਜੀ।
ਠੀਕ ਹੈ, ਤੇ ਹੁਣ ਇਹ ਆ ਗਿਆ brew master brewery operation management, ਸਭ ਤੋਂ ਅੱਛਾ ਕੋਰਸ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿ ਬਰਿਊਰੀਜ਼ ਬਹੁਤ ਚੱਲਦੀਆਂ, ਰਾਈਟ?
ਹੂੰ
ਕਿਉਂਕਿ ਹਰ ਯੰਗਸਟਰ ਜਿਹੜਾ ਨਾ ਉਹ ਲਾਈਫ ਦੇ ਵਿੱਚ ਇੱਕ ਜਿੱਦਾਂ ਕਹਿੰਦੇ ਆ ਕਿ ਬੈਠ ਗਏ ਫਰੈਂਡਸ ਨਾਲ, they are going to breweries। ਤੇ ਇਹ ਚਾਹੇ ਨਿਊਜ਼ੀਲੈਂਡ 'ਚ ਹੋਏ, ਚਾਹੇ ਇਹ Canada ਦੇ ਵਿੱਚ ਹੋਏ, ਇਹ ਕੋਰਸ ਬਹੁਤ ਜ਼ਿਆਦਾ ਜੌਬ ਓਰੀਐਂਟਡ ਕੋਰਸ ਹੈ।
ਜੀ।
ਠੀਕ ਹੈ, then ਆਪਣੇ ਕੋਲ ਆ ਜਾਂਦਾ ਹੈ ਫਿਰ ਤੁਹਾਡਾ broadcasting, radio, television and film production। ਇਹ ਤੁਹਾਡੀ ਲਾਈਨ ਤੋਂ ਰਿਲੇਟਡ ਹੈ।
ਹੂੰ ਜੀ।
ਜਿਹੜੇ ਵੀ ਬੱਚੇ ਫਿਲਮ ਇੰਡਸਟਰੀ ਦੇ ਵਿੱਚ ਜਾਂ ਰੇਡੀਓ ਜਾਂ ਟੈਲੀਵਿਜ਼ਨ 'ਚ ਜਾਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਸੈਪਟੈਂਬਰ ਕੋਰਸ ਅਵੇਲੇਬਲ ਹੈ। ਠੀਕ ਹੈ, ਫਿਰ ਬਿਜ਼ਨਸ ਐਨਾਲਿਟਿਕ ਗ੍ਰੈਡ ਸਰਟੀਫਿਕੇਟ ਸਭ ਤੋਂ ਅੱਛਾ ਕੋਰਸ ਹੈ। ਇਸ ਕੋਰਸ ਦੇ ਵਿੱਚ ਬੱਚਾ ਕਦੀ ਵੀ ਜੌਬਲੈਸ ਨਹੀਂ ਰਹਿ ਸਕਦਾ।
ਹੂੰ
ਸਿਵਲ ਇੰਜੀਨੀਅਰ ਟੈਕਨੀਸ਼ੀਅਨ, ਇਹ ਨੋਟ ਕਰਦੇ ਜਾਓ ਜਿਹੜੇ ਅੱਛੇ ਕੋਰਸਿਸ ਹੈ, ਜੇ ਤੁਹਾਡੇ ਸਬਜੈਕਟਸ ਤੋਂ ਮੈਚ ਕਰਦੇ ਆ। ਇਹਨਾਂ ਜਿਹੜੇ ਮੈਂ ਕੋਰਸ ਦੱਸ ਰਿਹਾ, ਇਹਨਾਂ ਦੇ ਵਿੱਚ ਤੁਸੀਂ ਕਦੀ ਜੌਬਲੈਸ ਨਹੀਂ ਰਹਿ ਸਕਦੇ।
ਹੂੰ
ਠੀਕ ਹੈ, then ਤੁਹਾਡਾ ਆ ਜਾਂਦਾ ਹੈ ਫਿਰ Fitness and health promotion. ਇਹ ਦੇਖੋ, ਜਿਹੜਾ ਮੈਂ ਹੁਣੇ ਥੋੜੀ ਦੇਰ ਪਹਿਲੇ ਆਪਾਂ ਆਸਟ੍ਰੇਲੀਆ ਦਾ ਕਰ ਰਹੇ ਸੀ, ਉਸ ਟਾਈਮ ਕਹਿ ਰਹੀ ਸੀ ਸਪੋਰਟਸ ਮੈਨੇਜਮੈਂਟ, ਠੀਕ ਹੈ, ਇਦਾਂ ਦਾ ਹੀ ਇਹ ਕੋਰਸ ਹੈ ਫਿਟਨੈਸ ਐਂਡ ਹੈਲਥ ਪ੍ਰਮੋਸ਼ਨ। ਇਹ ਸਪੋਰਟਸ ਵਾਲਿਆਂ ਨੂੰ ਵੀ ਚਾਹੀਦਾ, ਇੱਕ ਜਨਰਲ ਬੰਦੇ ਨੂੰ ਵੀ ਚਾਹੀਦਾ। ਇਹ ਕੋਰਸ ਕਰਕੇ ਸਟੂਡੈਂਟ ਕਿਸੇ ਵੀ ਜਿਮ ਟ੍ਰੇਨਰ ਬਣ ਸਕਦਾ ਹੈ, ਜਿਮ ਆਪਣਾ ਖੋਲ ਸਕਦਾ ਹੈ, ਡਾਕਟਰ ਕੋਲ ਜੌਬ ਕਰ ਸਕਦਾ ਹੈ, ਹਸਪੀਟਲ ਵਿੱਚ ਜੌਬ ਕਰ ਸਕਦਾ ਹੈ। ਮਤਲਬ ਜੌਬ ਓਪਰਚੁਨਿਟੀ ਇਹਦੇ ਵਿੱਚ ਐਂਡਲੈਸ ਹੈ।
ਜੀ।
ਗੇਮ ਡਿਵੈਲਪਮੈਂਟ, ਹਰ ਬੱਚਾ ਅੱਜਕੱਲ੍ਹ ਕੰਪਿਊਟਰ ਤੇ ਗੇਮ ਖੇਲ ਰਿਹਾ, ਹਰ ਬੜਾ ਗੇਮ ਖੇਲ ਰਿਹਾ। ਉਹ ਗੇਮ ਜਿਹੜੇ ਬਣਾਉਣ ਵਾਲੇ ਆ, ਉਹਨਾਂ ਦੀ ਸੈਲਰੀ ਸੋਚੋ ਕਿੱਥੇ ਤੱਕ ਜਾ ਰਹੀ ਹੈ। ਹਾਂ, ਬੱਚੇ ਨੇ ਜੇ non ਮੈਡੀਕਲ ਕੀਤੀ ਹੋਈ ਹੈ, ਮੈਥ ਹੈ, ਤੇ ਉਹਦੇ ਵਾਸਤੇ ਐਡਿਡ ਐਡਵਾਂਟੇਜ ਰਹੇਗਾ। ਹਾਰਟੀਕਲਚਰ ਟੈਕਨੀਸ਼ੀਅਨ, ਜਿਨ੍ਹਾਂ ਵੀ ਜਿਹੜੇ ਐਗਰੀਕਲਚਰ ਤੋਂ ਰਿਲੇਟਡ ਹੈ, ਉਹਨਾਂ ਦੇ ਵਾਸਤੇ ਕੋਰਸ, ਕਿਉਂਕਿ ਹਰ ਜਗ੍ਹਾ ਤੁਹਾਨੂੰ ਪਤਾ ਹੈ ਹਾਰਟੀਕਲਚਰ ਦੇ ਵਿੱਚ ਕੀ ਆ ਜਾਏਗਾ, ਫਲੋਰਿਸਟ ਆ ਜਾਣਗੇ, ਫਰੂਟ ਨਰਸਰੀਜ਼, ਇਹ ਸਾਰਾ ਫਰੂਟ ਦਾ ਜਿੰਨਾ ਕੰਮ ਹੈ, ਸਾਰਾ ਹਾਰਟੀਕਲਚਰ ਦੇ ਅੰਡਰ ਆਉਂਦਾ ਹੈ।
ਜੀ।
ਇਹ ਕੋਰਸ ਦੀ ਬਹੁਤ ਡਿਮਾਂਡ ਰਹਿੰਦੀ। Hospitality and hotel and restaurant operation, social media management, ਕੋਈ ਮਰਜ਼ੀ ਬੰਦਾ ਹੋਏ, ਉਹਨੇ ਹਰ ਕੰਪਨੀ, ਚਾਰ ਦੋ ਬੰਦਿਆਂ ਦੀ ਵੀ ਕੰਪਨੀ ਹੈ, ਇਕੱਲਾ ਬੰਦਾ ਵੀ ਕੰਮ ਕਰ ਰਿਹਾ, ਉਹਨੂੰ ਸੋਸ਼ਲ ਮੀਡੀਆ ਦੇ ਵਾਸਤੇ ਬੰਦਾ ਚਾਹੀਦਾ ਹੈ ਜਿਹੜਾ ਉਹਦਾ ਕੰਮ ਕਰ ਸਕੇ, ਉਹਦੇ ਬਿਜ਼ਨਸ ਨੂੰ ਅੱਗੇ ਵਧਾ ਸਕੇ। ਫਿਰ ਵੈਲਡਿੰਗ ਟੈਕਨੀਸ਼ੀਅਨ ਐਂਡ, ਠੀਕ ਹੈ, ਹੁਣ ਇਹਨਾਂ ਦੀ ਰਿਕੁਆਇਰਮੈਂਟ ਕੀ ਹੈ? ਆਈਲਟਸ six point zero in each, P T E overall fifty। ਹੁਣ ਆਪਾਂ ਇਹ ਗੱਲ ਕੀਤੀ ਹੈ ਨਾਇਗਰਾ university ਦੀ, ਜਿਹਦੇ ਕੋਰਸਿਸ ਅਵੇਲੇਬਲ ਹੈ ਸੈਪਟੈਂਬਰ ਵਾਸਤੇ। ਜੌਬ ਓਪਰਚੁਨਿਟੀਜ਼ ਮੈਂ ਤੁਹਾਨੂੰ ਦੱਸਤੀ ਹੈ। ਫੇਰ ਵੀ ਤੁਸੀਂ ਦੇਖੋ Ontario ਜੌਬ ਓਪਰਚੁਨਿਟੀ, ਹੁਣ ਜਿਹੜਾ ਬੱਚਾ ਅਕਾਊਂਟਿੰਗ ਰਿਲੇਟਡ ਜਿੰਨੇ ਮਰਜ਼ੀ ਕੋਰਸ ਕਰ ਲਓ, ਬਿਜ਼ਨਸ ਤੋਂ ਰਿਲੇਟਡ ਤੁਹਾਨੂੰ ਜੌਬ ਦੀ ਕਮੀ ਨਹੀਂ, ਐਡਮਿਨਿਸਟ੍ਰੇਟਿਵ ਅਸਿਸਟੈਂਟ ਦੀ ਕੋਈ ਕਮੀ ਨਹੀਂ। ਐਰੋਸਪੇਸ ਇੰਜੀਨੀਅਰਿੰਗ, ਐਗਰੀਕਲਚਰ, ਜਿਹੜਾ ਆਪਾਂ ਹਾਰਟੀਕਲਚਰ ਵਾਲਾ ਕੋਰਸ ਕਿਹਾ ਸੀ, ਕੰਸਟਰਕਸ਼ਨ ਤੋਂ ਰਿਲੇਟਡ ਕਿਹਾ ਸੀ, ਆਰਕੀਟੈਕਟਸ, ਹੈਲਥ, ਇਹਨਾਂ ਦੀ ਕਦੀ ਕੋਈ ਕਮੀ ਨਹੀਂ ਆਏਗੀ। ਵੈਲਡਿੰਗ ਵਾਲਿਆਂ ਦੀ, ਇਹਨਾਂ ਦੀ ਹਮੇਸ਼ਾ ਜੌਬ ਬਹੁਤ, ਮਤਲਬ ਸੈਲਰੀਜ਼ ਵੀ ਬਹੁਤ ਜ਼ਿਆਦਾ ਹੈ। ਆਡੀਓ ਵੀਡੀਓ, ਆਪਾਂ ਫਿਲਮ ਪ੍ਰੋਡਕਸ਼ਨ ਦਾ ਇੱਕ ਕੋਰਸ ਕਿਹਾ ਸੀ, audio and video recorder technician and ਫਿਰ ਬੇਕਰਸ, ਬੈਂਕਰਸ, ਇਹ ਕੋਰਸਿਸ ਜਿਹੜੇ Ontario ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਨੂੰ ਜੌਬ ਓਰੀਐਂਟਡ ਹੈ। ਕਈ ਬੱਚਾ ਕਦੀ ਫ੍ਰੀ ਨਹੀਂ ਬੈਠ ਸਕਦਾ। ਇਹ ਜਿਹੜਾ ਇੱਕ ਮਿੱਥ ਹੈ ਕਿ ਜੌਬ ਨਹੀਂ ਮਿਲ ਰਹੀ, ਬੱਚਾ ਇੱਥੋਂ ਕਰਕੇ ਕੀ ਗਿਆ, ਉੱਥੇ ਕਿਹੜੇ ਕੋਰਸ 'ਚ ਗਿਆ, ਇਹ ਸਾਰੀ ਚੀਜ਼ਾਂ ਮੈਟਰ ਕਰਦੀਆਂ। ਜਦ ਤੁਹਾਡੇ ਬੱਚੇ ਨੇ ਕੋਰਸ ਸਹੀ ਚੂਜ਼ ਕੀਤਾ ਹੋਇਆ, ਇੱਥੋਂ ਮਹੀਨੇ ਦੋ ਮਹੀਨੇ ਦੀ ਤੁਸੀਂ ਕੋਈ ਅੱਛੇ ਕੋਰਸ ਤੇ ਟ੍ਰੇਨਿੰਗ ਦਵਾਈ ਹੈ, ਉਹ ਬੱਚਾ ਕਦੀ ਜਾ ਕੇ ਜੌਬਲੈਸ ਨਹੀਂ ਰਹਿ ਸਕਦਾ। ਮੇਰੇ ਜਿੰਨੇ ਸਟੂਡੈਂਟ Canada ਗਏ ਆ, ਉਹ ਛੁੱਟੀਆਂ ਚ ਆਉਂਦੇ ਆ, ਕਹਿੰਦੇ ਮੈਡਮ, ਉੱਥੇ ਕੋਈ ਵੀ ਸਟੂਡੈਂਟ ਜੌਬਲੈਸ ਨਹੀਂ ਰਹਿ ਸਕਦਾ, ਜਦ ਕਿ ਉਹ ਬੱਚਾ ਕੰਮ ਕਰਨ ਦਾ ਇੱਛੁਕ ਹੈ, ਸੈਕਿੰਡ ਉਹਦੇ ਹੱਥ 'ਚ ਕੋਈ ਸਕਿੱਲ ਹੈ। ਸਕਿੱਲ ਇੱਥੋਂ ਪੇਰੈਂਟਸ ਨੇ ਦੇ ਕੇ ਭੇਜਣੀ ਹੈ। Canada ਵਰਗੀ ਕੰਟਰੀ ਵੀ ਕੋਈ ਨਹੀਂ ਮਿਲਣੀ ਜਿਹੜੀ ਸਭ ਤੋਂ ਜ਼ਿਆਦਾ ਈਜ਼ੀ ਪੀਆਰ ਦਿੰਦੀ ਹੈ।
ਜੇ ਤੁਸੀਂ ਕਹਿ ਦੋ ਕਿ ਮੈਂ ਪੀਆਰ ਲੈਣੀ ਆ ਜਿੱਦਾਂ ਮਰਜ਼ੀ, ਉਹੀ ਇੱਕ ਕੰਟਰੀ ਹੈ, ਚਾਹੇ ਯੂਐਸ ਦਵੇ ਨਾ ਦਵੇ, ਆਸਟ੍ਰੇਲੀਆ ਦਵੇ ਨਾ ਦਵੇ, ਨਿਊਜ਼ੀਲੈਂਡ ਦਵੇ ਨਾ ਦਵੇ, Canada ਸਭ ਤੋਂ ਪਹਿਲੇ ਪੀਆਰ ਦਿੰਦੀ ਹੈ। ਔਰ ਆਉਣ ਵਾਲੇ ਟਾਈਮ 'ਚ ਉਹ ਵੀ ਜਿਹੜਾ ਯੂਨੀਵਰਸਿਟੀਆਂ ਤੇ ਕੈਪ ਲਗਾਉਣ ਵਾਲੇ ਆ, ਉਸ ਟਾਈਮ ਸਟੂਡੈਂਟਸ ਨੂੰ ਮੁਸ਼ਕਲ ਹੋਏਗੀ, ਬਟ ਇਹ ਟਾਈਮ ਤੁਸੀਂ ਮੌਕੇ ਦਾ ਫਾਇਦਾ ਉਠਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ, ਜੇ ਟਾਈਮ ਹੈ ਆਪਣੇ ਕੋਲ ਤੇ ਆਪਾਂ ਕਰਦੇ ਹਾਂ ਗੱਲ ਦਾ ਨੋਵਾ ਸਕੋਸ਼ੀਆ ਦੀ। I T sector, data engineer, so shop supervisor, customer service representative, ਇਹ ਸਾਰੇ ਜਿਹੜੇ ਆ ਕੋਰਸਿਸ ਜਿਨ੍ਹਾਂ ਦੇ ਵਿੱਚ ਮਤਲਬ ਇਹ ਜਿਹੜੀ ਜੌਬ ਓਪਰਚੁਨਿਟੀ ਸਭ ਤੋਂ ਜ਼ਿਆਦਾ ਹੈ। ਉੱਥੇ ਸਿਡਨੀ ਦੇ ਵਿੱਚ ਕੇਪ ਬ੍ਰੇਟਨ university ਹੈ, ਰਾਈਟ? ਉਹਨਾਂ ਦੇ ਵਿੱਚ ਤੁਹਾਨੂੰ ਜਿਹੜੇ ਇਹ ਕੋਰਸਿਸ ਮਿਲਣਗੇ ਇਸ time, health care management, supply chain management, bachelor of science, ਠੀਕ ਹੈ? ਅੱਠ ਤੋਂ ਦਸ ਸਾਲ ਤੱਕ ਦਾ ਗੈਪ ਵੀ ਐਕਸੈਪਟੇਬਲ ਹੈ ਔਰ ਤੁਸੀਂ ਵਿਦਆਊਟ ਆਇਲਸ ਵੀ ਜਾ ਸਕਦੇ ਹੋ। ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਹੋਣਾ ਚਾਹੀਦਾ ਹੈ university ਦੇ offer letter ਵਾਸਤੇ। ਜੇ ਇੰਗਲਿਸ਼ ਮੀਡੀਅਮ ਚ ਪੜ੍ਹੇ ਹੋ, ਤੁਸੀਂ offer letter ਲੈ ਸਕਦੇ ਹੋ। ਅੰਬੈਸੀ ਦੀ ਰਿਕੁਆਇਰਮੈਂਟ ਛੇ ਬੈਂਡ ਦੀ ਹੈ, ਈਚ ਵੀ ਨਹੀਂ ਹੈ, ਛੇ ਬੈਂਡ overall, ਚਾਹੇ ਇੱਕ ਚ ਪੰਜ ਆਏ ਹੈ, ਤੁਹਾਨੂੰ ਪੀਐਲ ਮਿਲ ਜਾਏਗੀ, ਤੁਹਾਡੇ visa ਨਿਕਲ ਜਾਣਾ। ਮਤਲਬ ਇਹ ਜਿਹੜੀ ਚੀਜ਼ਾਂ ਤੇ ਜੇ ਧਿਆਨ ਰੱਖੋਗੇ, ਤੁਹਾਨੂੰ ਨਾ ਉੱਥੇ ਪੀਆਰ 'ਚ ਪ੍ਰੋਬਲਮ, ਨਾ ਜੌਬ 'ਚ ਪ੍ਰੋਬਲਮ, ਨਾ ਸੈਟਲਮੈਂਟ ਹੋਣ 'ਚ ਪ੍ਰੋਬਲਮ। ਇੰਨੀ ਕੁ ਨੈਗੇਟਿਵ ਲੋਕਾਂ ਨੇ ਮਾਰਕੀਟਿੰਗ ਕਰਤੀ ਕਿ ਮੈਨੂੰ ਲੱਗਦਾ ਜਿਹੜੇ ਚਾਹਵਾਨ ਬੱਚੇ ਸੀ, ਜਿਨ੍ਹਾਂ ਨੂੰ ਜਾਣਾ ਚਾਹੀਦਾ, ਉਹ ਆਪਣਾ ਰਸਤੇ ਰੋਕ ਕੇ ਬੈਠ ਗਏ। ਕੋਈ ਹੋਰ ਕੰਟਰੀ ਐਕਸੈਪਟ ਨਹੀਂ ਕਰ ਰਹੀ, Canada ਜਾਣਾ ਨਹੀਂ, ਇਹ ਸੋਚ ਕੇ ਕਿ ਉੱਥੇ ਜੌਬ ਨਹੀਂ ਹੈ। ਤੁਸੀਂ ਪੇਰੈਂਟਸ ਉਹਨਾਂ ਦੇ ਨਾਲ ਜਾਣ। ਮੈਂ ਚੈਲੰਜ ਕਰਦੀ ਹਾਂ ਕਿ ਜੌਬ ਨਹੀਂ ਮਿਲਦੀ ਤੇ ਸਾਰੇ ਪੈਸੇ ਵਾਪਸ ਲਓ।
ਜੀ ਬਿਲਕੁਲ। ਸੋ ਬਹੁਤ ਹੀ ਅੱਛੇ ਅੱਛੇ ਕੋਰਸ ਮੈਮ ਨੇ ਦੱਸੇ ਨੇ, ਜਿਸ ਦੇ ਨਾਲ ਦੇਖੋ ਪ੍ਰੈਕਟੀਕਲ ਕੋਰਸ ਨੇ ਬੜੇ, ਔਰ ਇਹ ਸਟੂਡੈਂਟ ਜਿਹੜਾ ਵੀ ਅਜਿਹੇ ਕੋਰਸ ਕਰੇਗਾ, ਜਿੱਥੇ ਵੀ ਹੋਵੇ, ਉਹ ਆਪਣਾ ਉਹਨੂੰ ਕੰਮ ਦੀ ਕਮੀ ਕਦੇ ਵੀ ਨਹੀਂ ਆ ਸਕਦੀ। ਸੋ ਜ਼ਰੂਰ ਤੁਸੀਂ ਅਜਿਹੀ ਆਪਸ਼ਨਸ ਦੇ ਨਾਲ ਅੱਗੇ ਵਧੋ ਤਾਂ ਕਿ ਰਾਈਟ ਡਿਸੀਜਨ ਦੇ ਨਾਲ ਤੁਸੀਂ ਆਪਣੇ ਫਿਊਚਰ ਨੂੰ ਬ੍ਰਾਈਟ ਕਰ ਸਕੋ। ਕੋਈ ਸਵਾਲ ਹੈ ਤਾਂ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿਜ਼ਿਟ ਕਰੋ, ਆਪਣੇ ਡਾਕੂਮੈਂਟਸ ਜ਼ਰੂਰ ਲੈ ਕੇ ਆਇਓ ਤਾਂ ਕਿ ਅਸੈਸਮੈਂਟ ਕਰਕੇ ਰਾਈਟ ਆਪਸ਼ਨ ਤੁਹਾਨੂੰ ਗਾਈਡ ਕੀਤੀ ਜਾ ਸਕੇ। ਤੇ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਸਟੂਡੈਂਟਸ ਨੂੰ ਅੱਜ ਇੰਨੇ ਚੰਗੇ ਚੰਗੇ ਕੋਰਸਿਸ ਨੂੰ ਲੈ ਕੇ ਅਵੇਅਰ ਕੀਤਾ ਹੈ, ਗਾਈਡ ਕੀਤਾ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਚੰਗੇ ਚੰਗੇ ਟੌਪਿਕਸ ਦੇ ਉੱਪਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.